ਨਹੀਂ, ਨਹੀਂ, ਤੁਹਾਨੂੰ ਪਤਾ ਹੀ ਆ।
ਚਲੋ ਗੱਲ ਸੁਣ ਲਓ ਜੀ।
ਭੈਣ ਮੇਰੀ, ਇੱਕ ਮਿੰਟ ਮੇਰੀ ਗੱਲ।
ਉਹ ਸਾਰਾ ਇਹ ਨਸ਼ਾ ਆਪਾਂ ਹੱਥ ਨਾਲ ਬੰਦ ਕਰਾਉਣਾ।
ਤੁਹਾਡੀ ਗੱਲ ਨਾਲ ਅਸੀਂ ਹਰ ਗੱਲ ਨਾਲ ਸਹਿਮਤ ਹਾਂ।
ਹਾਂ ਭਲਿਆ ਪੁੱਤ।
ਠੀਕ ਹੈ।
ਇਹ ਨਸ਼ਾ ਦਿੰਦੇ ਆ ਉਹ, ਅਸੀਂ ਇਹਦੇ ਖਾਣੇ ਨਾ ਮਾਰੀ, ਉਹ ਵੀ ਬੰਦ ਕਰਨਾ ਚਾਹੀਦਾ।
ਬਿਲਕੁਲ ਸੱਚ। ਮੈਂ ਤੁਹਾਡੀ ਹਰ ਗੱਲ ਨਾਲ ਸਹਿਮਤ ਹਾਂ, ਜਿਹੜੀ ਵੀ ਤੁਸੀਂ ਕਹਿੰਦੇ ਹੋ। ਮੈਂ ਇੱਕੋ ਗੱਲ ਕਹੀ ਹੈ, ਇੱਕ ਖਾਣਾ, ਇੱਕ ਵੇਚਣਾ, ਦੋਨੇ ਇੱਕ ਬਰਾਬਰ ਨਹੀਂ ਭੈਣ ਜੀ ਮੇਰੀ, ਮਾਤਾ ਮੇਰੀ, ਦੋਨੇ ਇੱਕ ਬਰਾਬਰ ਨਹੀਂ ਗੇ। ਮੈਂ ਪਹਿਲੇ ਇੱਕੋ ਗੱਲ ਕਹੀ ਹੈ, ਮੈਂ ਇੱਕੋ ਗੱਲ ਕਰਦਾ, ਜਿਹੜੀ ਗੱਲ ਕਰਦਾ ਮੈਂ ਮੇਰੀ, ਸਭ ਦੇ ਖੇਤ ਨੇ ਇੱਥੇ। ਕਿਸੇ ਨੇ ਕਦੇ ਸੁੱਖਾ ਸਾਫ਼ ਕੀਤਾ? ਇੱਕ ਵੀ ਬੰਦਾ ਲੈ ਆਓ ਮੈਨੂੰ ਬੁਲਾ ਕੇ ਵੀ ਇਹਨੇ ਸੁੱਖਾ ਸਾਫ਼ ਕੀਤਾ। ਸਭ ਤੋਂ ਭੈੜਾ ਨਸ਼ਾ ਸੁੱਖਾ। ਫੇਰ ਮੇਰੀ ਗੱਲ ਸੁਣੋ ਇੱਕ ਮਿੰਟ, ਜੇ ਤੁਸੀਂ ਇੱਕ ਮਿੰਟ, ਉਹੀ ਮੈਂ ਕੀ ਗੱਲ ਕਹਿਣਾ, ਹਰ ਖੇਤ ਦੇ ਬਰਾਬਰ ਖੜਾ ਨਾ, ਆਪਾਂ ਕਦੇ ਸਾਫ਼ ਨਹੀਂ ਕਰਦੇ, ਕਿਉਂਕਿ ਜੇ ਤੁਸੀਂ ਸਾਥ ਦੋਗੇ ਤਾਂ ਹੀ ਖਤਮ ਹੋਊਗਾ। ਮੇਰੇ ਕੋਲ ਕੋਈ ਜਾਦੂ ਵਾਲੀ ਛੜੀ ਤਾਂ ਹੈ ਨਹੀਂ, ਕੋਈ ਥਰਮਾਮੀਟਰ ਤਾਂ ਹੈ ਨਹੀਂ ਵੀ ਤੁਹਾਡੇ ਲਾਇਆ ਵੀ ਭਾਈ ਤੇਰੇ ਕੋਲ ਨਸ਼ਾ ਹੈਗਾ। ਹੁਣ ਜਿਹੜੇ ਪਿੰਡਾਂ 'ਚ, ਮੇਰੀ ਗੱਲ ਸੁਣ ਭੈਣ, ਮੇਰੀ ਗੱਲ ਸੁਣ। ਮੈਂ ਤੁਹਾਡੇ ਕੋਈ ਵੀ ਬੰਦਾ ਦੇ ਦਿਓ 2 ਗ੍ਰਾਮ ਚਿੱਟਾ, ਮੈਂ ਉਹਦੇ ਕੋਲੇ ਲੁਕੋ ਦਿੰਦਾ। ਆ ਸਾਰਾ ਪਿੰਡ ਖੜਾ ਸੁਣਦਾ, ਲੱਭ ਕੇ ਦਿਖਾ ਦਿਓ। ਤੁਸੀਂ ਮੈਨੂੰ ਇੱਕ ਬੰਦਾ ਖੜਾ ਦਿਓ ਇੱਥੇ, ਮੈਂ ਉਹਦੇ ਕੋਲ 2 ਗ੍ਰਾਮ ਚਿੱਟਾ ਲੁਕੋ ਦਿੰਦਾ, ਤੁਸੀਂ ਸਾਰਾ ਪਿੰਡ ਲੱਭ ਕੇ ਦਿਖਾ ਦਿਓ ਮੈਨੂੰ। ਮਾਤਾ, ਮੈਂ ਦੱਸਦਾ, ਸੁਣ ਲੈ ਪਹਿਲਾਂ ਮੇਰੀ ਗੱਲ ਸੁਣ। ਆਪਾਂ ਨੂੰ ਵਹਿਮ ਹੈ ਸਾਰਾ ਕੁਛ। ਦੇਖੋ, 2 ਗ੍ਰਾਮ ਦੇ ਵਿੱਚ 20 ਬੰਦੇ ਨਸ਼ਾ ਕਰਦੇ ਨੇ। 2 ਗ੍ਰਾਮ ਦੇ ਵਿੱਚ 20 ਬੰਦੇ ਨਸ਼ਾ ਕਰਦੇ ਨੇ, ਸਿਰਫ 2 ਗ੍ਰਾਮ 'ਚ। 2 ਗ੍ਰਾਮ ਹੈ ਚੁੰਡੀ ਚ ਆ ਜਾਂਦਾ। ਮੈਂ ਉਹੀ ਤਾਂ ਦੱਸਦਾ ਮਾਤਾ ਜੀ, ਮੈਂ ਜਿਹੜੀ ਗੱਲ ਕਹਿਣਾ, ਪਿੰਡਾਂ ਦੇ ਵਿੱਚ ਅੱਗੇ ਰੀਜ਼ਨ ਹੁੰਦਾ ਸੀਗਾ, ਭੁੱਕੀ ਆਉਂਦੀ ਸੀ, ਫੀਮ ਆਉਂਦੀ ਸੀ, ਉਹ ਦੀ ਜਾਂਦੀ ਸੀ, ਸ਼ਰਾਬ ਆਉਂਦੀ ਸੀ, ਉਹ ਦੀ ਜਾਂਦੀ ਸੀ। ਠੀਕ ਆ।
ਸ਼ਰਾਬ ਤਾਂ ਹੀ ਛੱਡ ਦੇ।
ਦੇਖੋ।
ਵਧੀਆ ਗੱਲ ਹੀ ਹੈ ਫਿਰ, ਹੋਰ ਕੀ ਹੈ।
ਸਹੀ ਹੈ, ਸਹਿਮਤ ਹਾਂ ਅਸੀਂ। ਇਹ ਕਿਹੜੀ ਗੱਲ ਆ? ਠੀਕ ਹੈ।
ਫੋਨ ਬੰਦ ਕਰ।
ਤੁਸੀਂ ਐਕਸ਼ਨ ਲਓ ਜੀ ਚਿੱਟੇ ਵਿਰੁੱਧ, ਕੋਈ ਨਹੀਂ, ਚੰਗੀ ਗੱਲ ਆ ਚਿੱਟੇ ਵਿਰੁੱਧ।
ਜਿਹੜੀ ਉਹ ਖਾਣ ਵਾਲੀ ਬੀਬੀ ਦਾ 17 ਗ੍ਰਾਮ ਫੜਿਆ ਗਿਆ, ਉਹਦੀ ਜ਼ਬਾਨ ਤੋਂ ਬੁਲਾਈ ਛੱਡਤੀ ਉਹ ਜਿਨ੍ਹਾਂ ਕੋਲ ਫੜੇ ਜਾਂਦੇ ਉਹਨਾਂ ਨੂੰ।